ਕਰਤਾਰ ਸਿੰਘ ਦੁੱਗਲ ਦੀ ਕਹਾਣੀ ਜ਼ੀਨਤ ਆਪਾ। ਤੂੰ ਮੇਰਾ ਇਹ ਕੱਦ ਵੇਖਿਆ ਹੈ, ਜੇ ਇਤਨਾ ਕੱਦ ਕਿਸੇ ਕੁੜੀ ਦਾ ਹੋਵੇ? ਤੂੰ ਮੇਰੀਆਂ ਗੱਲ੍ਹਾਂ ਦੀ ਲਾਲੀ ਵੇਖੀ ਹੈ, ਜੇ ਇਹੋ ਜਿਹੀ ਲਾਲੀ ਕਿਸੇ ਕੁੜੀ ਦੀਆਂ ਗੱਲ੍ਹਾਂ ਉੱਤੇ ਖੇਡਦੀ ਹੋਵੇ? ਤੂੰ ਮੇਰੇ ਇਹ ਵਾਲ ਵੇਖੇ ਨੇ, ਜੇ ਇਸ ਤਰ੍ਹਾਂ ਦੇ ਸ਼ਾਹ ਕਾਲੇ ਰੇਸ਼ਮ ਵਰਗੇ ਵਾਲ ਕਿਸੇ ਕੁੜੀ ਦੇ ਹੋਣ ਤੇ ਫਿਰ ਉਹ ਕੁੜੀ ਕਿਹੋ ਜਿਹੀ ਹੋਵੇਗੀ? ਮੇਰਾ ਦੋਸਤ ਰਸ਼ੀਦ ਇੱਕੋ ਸਾਹ ਬੋਲ ਰਿਹਾ ਸੀ। ਇਸ ਤਰ੍ਹਾਂ ਦੀ ਕੁੜੀ ਸੀ ਜ਼ੀਨਤ ਆਪਾ, ਜਿਵੇਂ ਅਰਸ਼ੋਂ ਲੱਥੀ ਪਰੀ ਹੋਵੇ। ਸੁੱਚਾ ਮੋਤੀ ਖਿੜਖਿੜ ਹੱਸਦੀ ਦੀ ਆਵਾਜ਼ ਸਾਰੇ ਮੁਹੱਲੇ ਵਿੱਚ ਜਾਂਦੀ ਸੀ। ਆਂਢ ਗੁਆਂਢ ਵਿੱਚ ਜ਼ੀਨਤ ਜ਼ੀਨਤ ਹੁੰਦੀ ਰਹਿੰਦੀ। ਜਿਸ ਵਿਹੜੇ ਵਿੱਚ ਖਲੋਂਦੀ, ਜਿਸ ਅੰਗਣ ਵਿੱਚ ਬੈਠਦੀ, ਖੁਸ਼ੀਆਂ ਖਲੇਰਦੀ ਰਹਿੰਦੀ। ਲੋਕੀ ਲੱਖ ਲੱਖ ਉਹਦੀਆਂ ਖਾਤਰਾਂ ਕਰਦੇ। ਕਿਸੇ ਦੇ ਘਰ ਵਧੀਆ ਬੇਰ ਆਂਦੇ, ਘਰ ਵਾਲੀ ਚੁੱਕ ਕੇ ਜ਼ੀਨਤ ਲਈ ਰੱਖ ਦਿੰਦੀ। ਜ਼ੀਨਤ ਨੂੰ ਖੱਟ ਮਿੱਠੜੇ ਬੇਰਾਂ ਨਾਲ ਬੜਾ ਜੋੜ ਸੀ। ਕਿਸੇ ਦੇ ਘਰ ਕਰਾਰੇ ਭੁੱਜੇ ਹੋਏ ਸੱਤੂ ਹੁੰਦੇ, ਗੰਢ ਮਾਰ ਕੇ ਜ਼ੀਨਤ ਲਈ ਸੰਭਾਲ ਦਿੱਤੇ ਜਾਂਦੇ। ਜ਼ੀਨਤ ਨੂੰ ਸੱਤੂ ਬਹੁਤ ਪਸੰਦ ਸਨ। ਜ਼ੀਨਤ ਨੂੰ ਬਾਹਲੀ ਚੰਗੀ ਲੱਗਦੀ ਸੀ ਤੇ ਪਿੰਡ ਵਿੱਚ ਕਿਸੇ ਦੇ ਘਰ ਮੈਂਹ ਗਾਂ ਸੂੰਦੀ, ਜ਼ੀਨਤ ਲਈ ਬਾਉਲੀ ਤੁਰਦੀ ਰਹਿੰਦੀ। ਨੰਬਰਦਾਰ ਪਿਓ ਦੀ ਹਵੇਲੀ ਨੂੰ ਜਦੋਂ ਜ਼ੀਨਤ ਵੱਡੀ ਹੋਈ, ਲੋਕਾਂ ਨੇ ਜ਼ੀਨਤ ਦੀ ਹਵੇਲੀ ਸੱਦਣਾ ਸ਼ੁਰੂ ਕਰ ਦਿੱਤਾ। ਸਾਰੀ ਸਾਰੀ ਦੁਪਹਿਰ ਨੱਡੀਆਂ ਘਰ ਵਿੱਚ ਬਿਠਾਈ ਰੱਖਦੀ, ਆਪ ਗਾਂਦੀ ਰਹਿੰਦੀ, ਉਹਨਾਂ ਦੇ ਗੀਤ ਸੁਣਦੀ ਰਹਿੰਦੀ, ਗਾਂਦੀ ਤੇ ਨੱਚਦੀ। ਲੋਕੀ ਬਨੇਰਿਆਂ ਤੋਂ ਝਾਕ-ਝਾਕ ਕੇ, ਕੰਧਾਂ ਨਾਲ ਕੰਨ ਲਾ ਲਾ ਕੇ ਜ਼ੀਨਤ ਨੂੰ ਗਾਂਦਿਆਂ ਸੁਣਦੇ ਰਹਿੰਦੇ। ਕਿਤਨਾ ਉੱਚੀ ਗਾਂਦੀ ਤੇ ਹੱਸਦੀ, ਗੱਲ-ਗੱਲ ਤੇ ਖਿੜਖਿੜ ਹੱਸਣ ਲੱਗ ਪੈਂਦੀ। ਹੱਸ ਰਹੀ ਜ਼ੀਨਤ ਦੀਆਂ ਗੱਲ੍ਹਾਂ ਵਿੱਚੋਂ ਲਹੂ ਚੋਣ ਲੱਗ ਪੈਂਦਾ, ਲਾਲ ਬਿੰਬ ਹੋ ਜਾਂਦੀਆਂ। ਹੱਸ ਰਹੀ ਦੇ ਵਾਲ ਖਿੰਡ-ਪੁੰਡ ਜਾਂਦੇ। ਕਿਤਨੀ ਪਿਆਰੀ ਲੱਗਦੀ, ਜਿਵੇਂ ਆਪ ਮੁਹਾਰਾ ਉੱਡ ਰਿਹਾ ਕੋਈ ਪੰਛੀ ਹੋਵੇ। ਤੇ ਫਿਰ ਜ਼ੀਨਤ ਦਾ ਵਿਆਹ ਕਰ ਦਿੱਤਾ ਗਿਆ। ਜਿਵੇਂ ਅਰਸ਼ਾਂ ਵਿੱਚ ਉੱਡ ਰਹੇ ਕਿਸੇ ਪੰਛੀ ਨੂੰ ਹੇਠ ਧਰਤੀ ਉੱਤੇ ਪਟਕਾ ਦਿੱਤਾ ਜਾਏ। ਜ਼ੀਨਤ ਨੇ ਇੱਕ ਬੋਲ ਮੂੰਹੋਂ ਨਾ ਕੱਢਿਆ। ਮੁੰਡਾ ਕੋਈ ਦਾਦੇ ਪੋਤਰਾ ਸੀ। ਜ਼ੀਨਤ ਨੇ ਸੁਣਿਆ ਤੇ ਉਸ ਦਾ ਹਾਸਾ ਉਹਦੇ ਮੂੰਹ ਤੋਂ ਉੱਡ ਗਿਆ। ਜ਼ੀਨਤ ਨੇ ਸੁਣਿਆ ਤੇ ਉਹਦੇ ਗੀਤ ਉਹਦੀਆਂ ਬੁੱਲ੍ਹੀਆਂ ਤੋਂ ਝੜ ਗਏ। ਜ਼ੀਨਤ ਨੇ ਸੁਣਿਆ ਤੇ ਉਹਦੀਆਂ ਅੱਖਾਂ ਵਿੱਚੋਂ ਉਹਦੀ ਰੌਣਕ ਹਿੱਸ ਗਈ ਤੇ ਮੂੰਹ ਸਿਰ ਵਲ੍ਹੇਟ ਆਪਣੇ ਬਾਬਲ ਦੀ ਹਵੇਲੀ ਵਿੱਚੋਂ ਉਹ ਨਿਕਲ ਗਈ। ਜ਼ੀਨਤ ਵਰਗੀ ਕੋਈ ਭੈਣ ਹੋਵੇਗੀ? ਜਦੋਂ ਮੈਨੂੰ ਰਾਤ-ਰਾਤ ਭਰ ਨੱਟਾਂ ਦੀ ਰਾਸ ਵੇਖਣ ਦੀ ਚਟਲਾਸ ਪੈ ਗਈ, ਜਦੋਂ ਅੱਧੀ-ਅੱਧੀ ਰਾਤ ਕਵਾਲਾਂ ਦੇ ਕਵਾਲੀਆਂ ਸੁਣਨ ਦਾ ਮੇਰਾ ਜੀਅ ਕਰਦਾ, ਜਦੋਂ ਸਾਡੇ ਗੁਆਂਢ ਖਾਨਬਦੋਸ਼ਾਂ ਨੇ ਝੁੱਗੀਆਂ ਆਣ ਪਾਈਆਂ, ਤੇ ਖਾਨਾ-ਬਦੋਸ਼ਾਂ ਦੀਆਂ ਸਿੱਥਾਂ ਲਾ ਕੇ ਪੱਟੀਆਂ ਜਮਾਣ ਵਾਲੀਆਂ ਮਸਤਾਈਆਂ ਹੋਈਆਂ ਖਾਨਾ-ਬਦੋਸ਼ਣਾਂ ਨੂੰ ਵੇਖਣ ਲਈ ਮੇਰਾ ਦਿਲ ਲਲਚਾਇਆ ਲਲਚਾਇਆ ਰਹਿੰਦਾ, ਮੈਨੂੰ ਪੋਲੇ ਜਿਹੇ ਹਵੇਲੀ ਤੋਂ ਬਾਹਰ ਕੱਢ। ਉੱਤੋਂ ਖਿੜਕੀ ਵਿੱਚੋਂ ਉਹ ਮੇਰੀ ਸ਼ੇਰਵਾਨੀ ਸੁੱਟਿਆ ਕਰਦੀ ਸੀ। ਸ਼ੇਰਵਾਨੀ ਦੀ ਜੇਬ ਵਿੱਚ ਹਮੇਸ਼ਾ ਪੰਜਾਂ ਦਾ ਨੋਟ ਰੱਖਿਆ ਹੁੰਦਾ ਸੀ। ਇੱਕ ਭੈਣ ਦੀ ਫੂਹੀ-ਫੂਹੀ ਕਰਕੇ ਬਚਾਈ ਪੂੰਜੀ ਆਪਣੇ ਜਵਾਨ ਹੋ ਰਹੇ ਵੀਰ ਦੀ ਖੁਸ਼ੀ ਲਈ। ਜ਼ੀਨਤ ਵਰਗੀ ਕੋਈ ਧੀ ਹੋਵੇਗੀ? ਉਸ ਦਾ ਅੱਬਾ ਉਸ ਦੇ ਸਾਕ ਲਈ ਇਕਰਾਰ ਕਰਕੇ ਆਇਆ ਤੇ ਉਸ ਆਪਣੇ ਪੇਵਰੇ ਦੀ ਰਜ਼ਾ ਨੂੰ ਸਿਰ ਮੱਥੇ 'ਤੇ ਰੱਖ ਲਿਆ। ਉਸ ਨੂੰ ਪਤਾ ਸੀ ਉਸ ਦਾ ਦਾਦੇ-ਪੋਤਰਾ ਕੱਦ ਵਿੱਚ ਉਸ ਤੋਂ ਅੱਧਾ ਸੀ। ਮਿੱਠਾ ਖਾ-ਖਾ ਕੇ ਉਸ ਦੇ ਦੰਦ ਖੋਖੇ ਹੋ ਗਏ ਸਨ। ਅੱਖਾਂ ਵੀ ਚੁੰਨ੍ਹੀਆਂ ਸਨ। ਪੜ੍ਹੇ-ਲਿਖੇ ਬਿਨਾਂ ਅੱਖਾਂ ਕਮਜ਼ੋਰ ਹੋ ਗਈਆਂ ਸਨ। ਚਾਰ ਜਮਾਤਾਂ ਨਹੀਂ ਸਨ ਉਸ ਤੋਂ ਪਾਸ ਹੋਈਆਂ। ਸਾਰਾ-ਸਾਰਾ ਦਿਨ ਵਿਹਲਾ ਫਿਰਦਾ ਰਹਿੰਦਾ ਸੀ। ਆਪਣੇ ਪਿਓ ਦੀ ਜ਼ਮੀਨ ਨੂੰ ਕੁਤਰ-ਕੁਤਰ ਕੇ ਖਾ ਰਿਹਾ ਸੀ। ਦਾਰੂ ਪੀ ਕੇ ਗਲੀਆਂ ਵਿੱਚ ਫਿਰਨਾ, ਸਿਗਰਟਾਂ ਪੀਣੀਆਂ ਤੇ ਧੂੰਏਂ ਦੇ ਗੋਲ ਚੱਕਰ ਬਣਾਉਂਦੇ ਰਹਿਣਾ, ਬੱਸ ਇਹ ਉਸ ਦਾ ਕੰਮ ਸੀ। ਜ਼ੀਨਤ ਨੇ ਸ਼ਿਕਾਇਤ ਦਾ ਇੱਕ ਬੋਲ ਆਪਣੇ ਮੂੰਹ 'ਤੇ ਨਾ ਲਿਆਂਦਾ, ਕੋਈ ਫਰਿਆਦ ਨਾ ਕੀਤੀ। ਇੱਕ ਹੰਝੂ ਉਹਦੀਆਂ ਪਲਕਾਂ ਵਿੱਚ ਨਹੀਂ ਸੀ, ਜਦੋਂ ਉਹਦੇ ਅੱਬਾ ਨੇ ਉਹਨੂੰ ਕਲਾਵੇ ਵਿੱਚ ਲੈ ਕੇ ਡੋਲੇ ਵਿੱਚ ਜਾ ਰੱਖਿਆ। ਤੇ ਫਿਰ ਜ਼ੀਨਤ ਦੇ ਘਰ ਇੱਕ ਬੱਚਾ ਹੋਇਆ। ਅਗਲੇ ਸਾਲ ਹੋਰ ਇੱਕ ਮੁੰਡਾ ਹੋਇਆ। ਉਸ ਤੋਂ ਅਗਲੇ ਸਾਲ ਇੱਕ ਹੋਰ ਲੜਕਾ ਤੇ ਫੇਰ ਹਰ ਵਰ੍ਹੇ ਇੱਕ ਬੱਚਾ ਜ਼ੀਨਤ ਦੇ ਹੋ ਜਾਂਦਾ। ਬੱਚਿਆਂ ਨਾਲ ਉਹਦਾ ਵਿਹੜਾ ਭਰ ਗਿਆ। ਬੱਚਿਆਂ ਦੇ ਖਲਜਗਣ ਵਿੱਚ ਡੁੱਬੀ ਜ਼ੀਨਤ ਕਿੰਨਾ-ਕਿੰਨਾ ਚਿਰ ਆਪਣੇ ਅੱਬਾ ਦੇ ਫੇਰਾ ਨਾ ਮਾਰਦੀ। ਕਈ ਵਾਰ ਵਰ੍ਹਾ-ਵਰ੍ਹਾ ਗੁਜ਼ਰ ਜਾਂਦਾ। ਬਹੁਤ ਓਦਰਦਾ ਤੇ ਉਹਦਾ ਅੱਬਾ ਉਹਨੂੰ ਜਾ ਕੇ ਮਿਲ ਆਉਂਦਾ। ਜ਼ੀਨਤ ਵਰਗੀ ਕੋਈ ਮਾਂ ਹੋਵੇਗੀ? ਸੱਤ ਦੇ ਸੱਤ ਉਹਦੇ ਬੱਚੇ ਸਾਫ਼-ਸਾਫ਼, ਸੁਥਰੇ-ਸੁਥਰੇ, ਸੋਹਣੇ-ਸੋਹਣੇ, ਉੱਚੜੇ-ਪੁੱਚੜੇ ਜ਼ੀਨਤ ਦੀ ਨੁਹਾਰ ਸਨ। ਪੜ੍ਹਨ ਵੇਲੇ ਪੜ੍ਹਨ ਵਿੱਚ ਸਭ ਤੋਂ ਅੱਗੇ, ਖੇਡਣ ਵੇਲੇ ਖੇਡਣ ਵਿੱਚ ਸਭ ਤੋਂ ਜ਼ਬਰ। ਨਿੱਕੀ ਕੁੱਛੜਲੀ ਧੀ ਜਿਵੇਂ ਗੁੱਡੀ ਹੋਵੇ। ਸਭ ਤੋਂ ਛੋਟੀ ਤੇ ਸਭ ਤੋਂ ਪਿਆਰੀ ਖਿਡੌਣੇ ਦਾ ਖਿਡੌਣਾ। ਉਸ ਦੇ ਬੱਚਿਆਂ ਦਾ ਬੈਠਣ ਦਾ ਸਲੀਕਾ, ਉੱਠਣ ਦਾ ਸਲੀਕਾ, ਗੱਲ ਕਰਨ ਦਾ ਸਲੀਕਾ ਆਂਢ-ਗੁਆਂਢ ਵਾਲੇ ਵੇਖ-ਵੇਖ ਕੇ ਮੂੰਹ ਵਿੱਚ ਉਂਗਲੀਆਂ ਪਾ ਲੈਂਦੇ। ਕਿਸੇ ਬੱਚੇ ਦਾ ਮੱਥਾ ਤੱਤਾ ਹੁੰਦਾ, ਜ਼ੀਨਤ ਨੂੰ ਖਾਣ-ਪੀਣ ਵਿਸਰ ਜਾਂਦਾ। ਝੱਲੀ ਹੋਈ ਉਹਨੂੰ ਕੁੱਛੜ ਲੈ ਕੇ ਬੈਠੀ ਰਹਿੰਦੀ।
ਕਦੀ ਕੋਈ ਦਾਰੂ ਕਰਦੀ, ਕਦੀ ਕੋਈ ਦਵਾਈ ਦਿੰਦੀ। ਹੱਥ ਟੱਡ-ਟੱਡ ਕੇ ਦੁਆਵਾਂ ਮੰਗਦੀ ਰਹਿੰਦੀ, ਮੰਨਤਾਂ ਮੰਨਦੀ ਰਹਿੰਦੀ, ਖੈਰਾਤਾਂ ਦਿੰਦੀ ਰਹਿੰਦੀ। ਬੱਚਿਆਂ ਨੂੰ ਪੜ੍ਹਾਉਣ ਲਈ ਜ਼ੀਨਤ ਆਪ ਪੜ੍ਹਦੀ ਰਹਿੰਦੀ। ਪੌਣਿਆਂ ਢੌਂਚਿਆਂ ਦੇ ਪਹਾੜੇ, ਅਕਬਰ, ਔਰੰਗਜ਼ੇਬ ਦੀਆਂ ਲੜਾਈਆਂ, ਫ਼ਾਰਸੀ ਅਰਬੀ ਦੀਆਂ ਗਰਦਾਨਾਂ। ਤੇ ਫਿਰ ਜ਼ੀਨਤ ਦਾ ਵੱਡਾ ਪੁੱਤਰ ਕਾਲਜ ਵਿੱਚ ਪੁੱਜ ਗਿਆ। ਕਿੰਨਾ ਸੋਹਣਾ ਜਵਾਨ ਨਿਕਲਿਆ ਸੀ। ਉਸ ਵੱਲ ਵੇਖਦੇ ਭੁੱਖ ਨਾ ਲੱਥਦੀ। ਤੇ ਫਿਰ ਜ਼ੀਨਤ ਦਾ ਘਰ ਵਾਲਾ ਗੁਜ਼ਰ ਗਿਆ। ਚਾਰ ਦਿਨ ਬਿਮਾਰ ਰਿਹਾ ਤੇ ਖ਼ਤਮ ਹੋ ਗਿਆ। ਮਾਮੂਲੀ ਜਿਹਾ ਬੁਖ਼ਾਰ ਸੀ। ਇੱਕ ਵਾਰ ਪਲੰਘ 'ਤੇ ਪਿਆ, ਫਿਰ ਉੱਠ ਨਹੀਂ ਸਕਿਆ। ਇਤਨੇ ਵੱਡੇ ਜ਼ਿਮੀਂਦਾਰ ਦੀ ਇਸ ਬੇਵਕਤ ਮੌਤ 'ਤੇ ਲੋਕਾਂ ਨੇ ਪਿੱਟ-ਪਿੱਟ ਕੇ ਟੋਟੇ ਲਾਹ ਸੁੱਟੇ। ਆਂਢੀ-ਗੁਆਂਢੀ, ਸਕਾ-ਸੰਬੰਧੀ ਰੋ-ਰੋ ਕੇ ਝੱਲੇ ਹੁੰਦੇ ਰਹਿੰਦੇ, ਪਰ ਜ਼ੀਨਤ ਦੀ ਅੱਖ ਵਿੱਚ ਕਿਸੇ ਇੱਕ ਅੱਥਰੂ ਨਾ ਡਿੱਠਾ। ਉਸ ਦਾ ਖਾਵੰਦ ਬਿਮਾਰ ਪਿਆ, ਉਹ ਸ਼ਾਂਤ ਅਡੋਲ ਸੀ। ਉਸ ਦੇ ਖਾਵੰਦ ਦੀ ਹਾਲਤ ਨਾਜ਼ੁਕ ਹੋ ਗਈ, ਉਹ ਸ਼ਾਂਤ ਅਡੋਲ ਸੀ। ਉਸ ਦਾ ਖਾਵੰਦ ਠੰਡਾ ਹੋ ਗਿਆ, ਉਹ ਸ਼ਾਂਤ ਅਡੋਲ ਸੀ। ਉਸ ਦੇ ਖਾਵੰਦ ਨੂੰ ਲੋਕੀ ਚੁੱਕ ਕੇ ਲੈ ਤੁਰੇ, ਉਹ ਸ਼ਾਂਤ ਅਡੋਲ ਸੀ। ਉਸ ਦੇ ਖਾਵੰਦ ਨੂੰ ਦਫ਼ਨਾਇਆ ਗਿਆ, ਉਹ ਸ਼ਾਂਤ ਅਡੋਲ ਸੀ। ਉਸ ਦੇ ਖਾਵੰਦ ਨੂੰ ਦਫ਼ਨਾ ਕੇ ਲੋਕੀ ਮੁੜ ਆਏ, ਉਹ ਸ਼ਾਂਤ ਅਡੋਲ ਸੀ। ਲੋਕੀ ਜ਼ੀਨਤ ਦੇ ਮੂੰਹ ਵੱਲ ਵੇਖ-ਵੇਖ ਕੇ ਹੈਰਾਨ ਹੁੰਦੇ, ਉਹਦੇ ਬੱਚਿਆਂ ਨੂੰ ਗਲ ਲਾ-ਲਾ ਰੋਂਦੇ, ਪਰ ਜ਼ੀਨਤ ਦੀਆਂ ਪਲਕਾਂ ਗਿੱਲੀਆਂ ਨਾ ਹੋਈਆਂ। ਇੱਕ ਦਿਨ, ਦੋ ਦਿਨ, ਤਿੰਨ ਦਿਨ, ਹਫ਼ਤਾ, ਦਸ ਦਿਨ ਤੇ ਫਿਰ ਜ਼ੀਨਤ ਟੰਮਾ ਟੀਹਾ ਚੁੱਕ ਕੇ ਆਪਣੇ ਪੇਕੇ ਆ ਗਈ। ਆਪ ਵੀ ਆ ਗਈ, ਆਪਣੇ ਬੱਚਿਆਂ ਨੂੰ ਵੀ ਲੈ ਆਈ। ਆਪਣੇ ਅੱਬਾ ਦੀ ਇੱਕੋ ਇੱਕ ਧੀ, ਆਪਣੇ ਵੀਰੇ ਦੀ ਇੱਕੋ ਇੱਕ ਭੈਣ, ਜ਼ੀਨਤ ਕਿਸ ਨੂੰ ਭਾਰੀ ਸੀ? ਉਹਦੀਆਂ ਲੱਖ-ਲੱਖ ਖਾਤਰਾਂ ਹੁੰਦੀਆਂ, ਪਰ ਲੋਕੀ ਅਚੰਭਾ ਹੁੰਦੇ ਸਨ। ਆਪਣੇ ਖਾਵੰਦ ਦੀ ਮੌਤ ਉੱਤੇ ਜ਼ੀਨਤ ਨੇ ਇੱਕ ਹਉਕਾ ਨਹੀਂ ਭਰਿਆ ਸੀ। ਜ਼ੀਨਤ ਦਾ ਬੁੱਢਾ ਪਿਓ ਆਪਣੀ ਬੱਚੀ ਦੇ ਦੁੱਖ ਦਾ ਸੋਚ-ਸੋਚ ਕੇ ਹੈਰਾਨ ਹੁੰਦਾ ਰਹਿੰਦਾ। ਆਂਢੀ-ਗੁਆਂਢੀ ਹੈਰਾਨ ਸਨ। ਉਸ ਦੇ ਬੱਚਿਆਂ ਦਾ ਪਿਓ ਤੁਰ ਗਿਆ ਸੀ ਤੇ ਬੱਚਿਆਂ ਦੀ ਮਾਂ ਨੇ ਕਦੀ ਇੱਕ ਵਾਰ ਉਸ ਨੂੰ ਯਾਦ ਨਹੀਂ ਸੀ ਕੀਤਾ। ਕਈ ਮਹੀਨੇ ਗੁਜ਼ਰ ਗਏ। ਬੈਠੇ-ਬੈਠੇ ਇੱਕ ਦਿਨ ਜ਼ੀਨਤ ਆਪਾ ਦੇ ਖਾਵੰਦ ਦਾ ਜ਼ਿਕਰ ਆਇਆ ਤੇ ਉਹ ਚੁੱਪ ਹੋ ਗਈ। ਜਦੋਂ ਵੀ ਉਹਦੇ ਘਰ ਵਾਲੇ ਦਾ ਕੋਈ ਚਰਚਾ ਛਿੜਦਾ ਤਾਂ ਉਹ ਚੁੱਪ ਹੋ ਜਾਂਦੀ। ਉਸ ਦਿਨ ਵੀ ਅਸੀਂ ਇਕੱਲੇ ਸਾਂ ਤੇ ਮੈਂ ਖ਼ਾਸ ਤੌਰ 'ਤੇ ਉਸ ਤੋਂ ਪੁੱਛਿਆ, "ਜ਼ੀਨਤ ਆਪਾ, ਤੁਸੀਂ ਇੱਕ ਅੱਥਰੂ ਨਹੀਂ ਕੇਰਿਆ। ਤੁਹਾਡੇ ਸਿਰ ਦਾ ਮਾਲਕ ਤੁਹਾਡੇ ਸਿਰ ਤੋਂ ਉੱਠ ਗਿਆ।
ਕਿਸ ਦੇ ਸਿਰ ਦਾ ਮਾਲਕ? ਜ਼ੀਨਤ ਆਪਾ ਅੱਗੋਂ ਤੜਫ਼ ਕੇ ਬੋਲੀ, ਕਿਸ ਦੇ ਸਿਰ ਦਾ ਮਾਲਕ? ਮੇਰਾ ਕੋਈ ਖਾਵੰਦ ਨਹੀਂ। ਮੈਂ ਤੇ ਇੱਕ ਦਿਨ ਵੀ ਉਸ ਨੂੰ ਕਦੀ ਆਪਣਾ ਖਾਵੰਦ ਨਹੀਂ ਸਮਝਿਆ ਤੇ ਮੈਂ ਇੱਕ ਪਲ ਲਈ ਵੀ ਕਦੀ ਉਸ ਦੀ ਤ੍ਰੀਮਤ ਨਹੀਂ ਬਣੀ। ਹਾਂ, ਕੋਈ ਪਿਓ ਹੋ ਸਕਦਾ ਏ, ਕਿਸੇ ਦੇ ਬੱਚਿਆਂ ਦਾ ਕੋਈ ਪਿਓ ਹੋ ਸਕਦਾ ਏ, ਪਰ ਕਿਸੇ ਦੇ ਦਿਲ ਦੇ ਤਖ਼ਤ ਹਜ਼ਾਰੇ ਦਾ ਕੋਈ ਰਾਂਝਾ ਨਹੀਂ ਬਣ ਸਕਦਾ। ਕਿਸੇ ਦੀ ਮਰਜ਼ੀ ਤੋਂ ਬਿਨਾਂ ਕੋਈ ਕਿਸੇ ਦੇ ਘਰ ਵਾਲਾ ਹੋ ਸਕਦਾ ਏ, ਦਿਲ ਵਾਲਾ ਨਹੀਂ ਹੋ ਸਕਦਾ। ਜ਼ੀਨਤ ਦਾ ਬੰਦ-ਬੰਦ ਫਰਿਆਦ ਕਰ ਰਿਹਾ ਸੀ ਤੇ ਫਿਰ ਉਹ ਫੁੱਟ-ਫੁੱਟ ਰੋਣ ਲੱਗੀ। ਵਰ੍ਹਾ, ਦੋ ਵਰ੍ਹੇ, ਜ਼ੀਨਤ ਫਿਰ ਆਪਣੇ ਪਿੰਡ ਦੀ ਜਿਵੇਂ ਜਿੰਦ-ਜਾਨ ਬਣ ਗਈ। ਹੱਸਦੀ ਰਹਿੰਦੀ, ਲੋਕਾਂ ਨੂੰ ਹਸਾਂਦੀ ਰਹਿੰਦੀ, ਕੰਮ ਕਰਦੀ ਰਹਿੰਦੀ, ਲੋਕਾਂ ਦੇ ਕੰਮ ਆਉਂਦੀ ਰਹਿੰਦੀ। ਉਸ ਦੇ ਮੂੰਹ ਤੋਂ ਗੁੰਮ ਗਈ ਉਹਦੀ ਲਾਲੀ ਫਿਰ ਉਹਦੀਆਂ ਗੱਲ੍ਹਾਂ ਉੱਤੇ ਆ ਗਈ। ਉਸ ਦਾ ਸਰ੍ਹੋਂ ਵਰਗਾ ਉੱਚਾ ਕੱਦ, ਉਸ ਦੇ ਗਜ਼-ਗਜ਼ ਲੰਮੇ ਵਾਲ, ਕੋਈ ਇਸ ਧਰਤੀ ਦੀ ਚੀਜ਼ ਥੋੜ੍ਹੀ ਲੱਗਦੀ ਸੀ ਜ਼ੀਨਤ, ਜਿਵੇਂ ਅਸਮਾਨੋਂ ਲੱਥੀ ਪਰੀ ਹੋਵੇ। ਹਰ ਵਿਹੜੇ ਵਿੱਚ ਉਸ ਦੀ ਉਡੀਕ ਹੁੰਦੀ ਰਹਿੰਦੀ, ਹਰ ਆਂਗਣ ਵਿੱਚ ਉਸ ਦੀ ਆਸ ਲੱਗੀ ਰਹਿੰਦੀ।